ਪੁਲਿਸ ਹਿਰਾਸਤ ਵਿੱਚ ਖੜ੍ਹਾ ਇਹ ਸ਼ਖਸ ਬਲਾਤਕਾਰੀ ਹੈ, ਜਿਸ ਨੂੰ ਰੋਪੜ ਪੁਲਿਸ ਨੇ ਕਾਬੂ ਕੀਤਾ ਹੈ। ਮੁਲਜ਼ਮ ਦੁਰਗੇਸ਼ ਕੁਮਾਰ ਨੇਪਾਲ ਦਾ ਵਾਸੀ ਹੈ, ਜੋ ਕਿ ਇੱਥੇ ਕੰਮ ਕਰਨ ਲਈ ਆਇਆ ਹੋਇਆ ਸੀ। ਪੁਲਿਸ ਮੁਤਾਬਕ ਉਕਤ ਮੁਲਜ਼ਮ ਨੇ 8 ਫਰਵਰੀ ਨੂੰ 6 ਸਾਲਾ ਬੱਚੀ ਦੇ ਨਾਲ ਬਲਾਤਕਾਰ ਕੀਤਾ ਤੇ ਉਸ ਨੂੰ ਜੰਗਲ ਵਿੱਚ ਸੁੱਟ ਦਿੱਤਾ। 9 ਫਰਵਰੀ ਨੂੰ ਬੱਚੀ ਜੰਗਲ ਦੇ ਵਿੱਚੋਂ ਬਰਾਮਦ ਹੋਈ ਸੀ, ਜੋ ਕਿ ਜ਼ੇਰੇ ਇਲਾਜ ਹੈ। ਮੁਲਜ਼ਮ ਨੂੰ ਫੜਨ ਦੇ ਲਈ ਪੁਲਿਸ ਨੂੰ ਕਾਫੀ ਜਦੋਜਹਿਦ ਕਰਨੀ ਪਈ। ਪੁਲਿਸ ਨੇ ਮੁਲਜ਼ਮ ਦੇ ਸਿਰ ਤੇ 1 ਲੱਖ ਰੁਪਏ ਦਾ ਇਨਾਮ ਵੀ ਰੱਖਿਆ ਸੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ SSP ਗੁਲਨੀਤ ਸਿੰਘ ਨੇ ਕਿਹਾ ਹੈ ਕਿ ਮੁਲਜ਼ਮ ਨੂੰ ਅਦਾਲਤ ਵਿੱਚ ਪੇਸ਼ ਕਰ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਪੁੱਛਗਿੱਛ ਕੀਤੀ ਜਾਵੇਗੀ।
8 ਫਰਵਰੀ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਮਾਈਨਰ ਕੁੜੀ ਜਿਹੜੀ ਹੈਗੀ ਹੈ, ਉਹਦੇ ਨਾਲ ਇੱਕ rape ਦਾ ਇਨਸੀਡੈਂਟ ਹੋਇਆ ਸੀ ਰਾਤ ਦੇ ਸਮੇਂ। ਅਰਲੀ ਮਾਰਨਿੰਗ ਜਦੋਂ ਇਤਲਾਹ rape ਦੀ ਸਾਨੂੰ ਮਿਲੀ ਹੈਗੀ ਹੈ, ਉਸ ਤੋਂ ਬਾਅਦ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ 376 ਪੌਕਸੋ ਵਿੱਚ ਔਰ ਉਸ ਤੋਂ ਬਾਅਦ ਸਾਡੀ ਤਫਤੀਸ਼ ਜਿਹੜੀ ਹੈਗੀ ਹੈ, ਉਹ ਆਪਾਂ ਉਹਦੇ ਰਿਗਾਰਡਿੰਗ ਜਿਹੜਾ ਹੈਗਾ ਫੋਰੈਂਸਿਕਸ ਦੀ, ਟਰੈਕਰ ਡੌਗ ਦੀ, ਹੋਰ ਵੀ ਟੈਕਨੀਕਲ ਜਿਹੜੇ ਐਵੀਡੈਂਸਸ ਹੁੰਦੇ ਨੇ, ਉਹਨਾਂ ਦੇ ਥਰੂ ਆਪਾਂ ਇਹਦੀ ਤਫਤੀਸ਼ ਕੀਤੀ ਔਰ ਉਸੇ ਦਿਨ ਜਿਹੜਾ ਹੈਗਾ 1 ਲੱਖ ਰੁਪਏ ਦਾ ਇੱਕ ਇਨਾਮ ਵੀ ਆਪਾਂ ਘੋਸ਼ਿਤ ਕੀਤਾ ਸੀਗਾ ਪਬਲਿਕ ਨੂੰ ਕਿ ਜੇਕਰ ਕੋਈ ਚੰਗੀ ਇਨਫੋਰਮੇਸ਼ਨ ਦਿੰਦਾ ਹੈਗਾ ਜਿਹੜੀ ਕੇਸ ਦੇ ਨਾਲ ਰਿਲੇਟਡ ਹੈਗੀ ਹੈ, ਤਾਂ ਉਹਨੂੰ ਇਨਾਮ ਦਿੱਤਾ ਜਾਊਗਾ। ਉਸ ਤਫਤੀਸ਼ ਵਿੱਚ ਅੱਗੇ ਵਧਦਿਆਂ ਹੋਇਆ ਸਾਡੀ ਜਿਹੜੀ CIA ਦੀ ਟੀਮ ਹੈਗੀ ਹੈ, ਥਾਣਾ ਭਗਵੰਤਪੁਰੇ ਦੀ ਟੀਮ ਹੈਗੀ ਹੈ, ਮੈਡਮ DSP ਜਿਹੜੇ ਹੈਗੇ ਨੇ ਰੁਪਿੰਦਰ, ਇਹਨਾਂ ਨੇ ਕਾਫੀ ਚੰਗੀ ਤਰੀਕੇ ਦੇ ਨਾਲ ਤਫਤੀਸ਼ ਕੀਤੀ ਔਰ ਇਸ ਬੰਦੇ ਨੂੰ ਜਿਹੜਾ ਹੈਗਾ ਦੁਰਗੇਸ਼ ਯਾਦਵ ਹੈਗਾ, ਨੇਪਾਲ ਦਾ ਰਹਿਣ ਵਾਲਾ, ਇਹਨੂੰ ਗ੍ਰਿਫਤਾਰ ਕੀਤਾ ਹੈਗਾ।
ਸਰ, ਇਹ ਕੀ ਕਾਰਨ ਕੁਝ ਦੱਸਿਆ ਨੇ ਜਾਂਚ ਦੇ ਵਿੱਚ ਵੀ ਕਿਉਂ ਇਹਨੇ ਇਸ ਤਰ੍ਹਾਂ ਦੀ ਹਰਕਤ ਕੀਤੀ ਹੈਗੀ ਹੈ?
ਦੇਖੋ ਜੀ, ਹਜੇ ਇਹਨੂੰ ਗ੍ਰਿਫਤਾਰ ਕੀਤਾ ਹੈਗਾ, ਹੁਣ ਇਹਨੂੰ ਰਿਮਾਂਡ ਤੇ ਲੈ ਕਰਕੇ ਇਹਦੀ ਪੁੱਛਗਿੱਛ ਜਿਹੜੀ ਹੈਗੀ ਹੈ ਡੂੰਘਾਈ ਦੇ ਨਾਲ ਕੀਤੀ ਜਾਊਗੀ। ਰੀਜ਼ਨ ਹਜੇ ਆਪਾਂ ਕਲੀਅਰਲੀ ਨਹੀਂ ਕਹਿ ਸਕਦੇ ਕਿ ਕਿਉਂ ਕੀਤਾ, ਬਟ ਫੈਮਿਲੀ ਇਹਦੀ ਜਿਹੜੀ ਹੈਗੀ ਨੇਪਾਲ ਵਿੱਚ ਰਹਿੰਦੀ ਹੈ, ਇਹਦਾ ਇੱਕ ਬੱਚਾ ਵੀ ਹੈਗਾ ਉੱਥੇ ਔਰ ਫੈਮਿਲੀ ਤੋਂ ਦੂਰ ਹੈਗਾ ਹੈ ਔਰ ਜਿਹੜਾ ਹੈਗਾ ਇਹਨੇ ਜਿਹੜੀ ਇਹਦੇ ਕੋਲੋਂ ਐਵੀਡੈਂਸ ਜਿਹੜੇ ਮਿਲੇ ਹੈਗੇ ਨੇ, ਸਾਨੂੰ ਮੌਕੇ ਤੋਂ ਵੀ ਮਿਲੇ ਸੀਗੇ ਕਿ ਇੱਕ ਸਟੈਮਿਨਾ ਨਾਮ ਦੀ ਗੋਲੀ ਹੁੰਦੀ ਹੈ, ਉਹ ਵੀ ਇਹਨੇ ਖਾਧੀ ਸੀਗੀ ਤੇ ਮੋਸਟ ਪ੍ਰੋਬੇਬਲੀ ਜਿਹੜਾ ਉਹਦੇ ਕਰਕੇ ਜਿਹੜਾ ਹੈਗਾ ਇਹਨੂੰ ਜੋ ਅੰਦਰੋਂ ਐਨਰਜੀ ਆਈ ਹੋਣੀ ਹੈ ਜਾਂ ਜੋ ਐਕਟੀਵੇਸ਼ਨ ਆਇਆ ਹੋਣਾ, ਉਹਦੇ ਕਰਕੇ ਇਹਨੇ ਜਿਹੜਾ ਹੈ ਇਨਸੀਡੈਂਟ ਕੀਤਾ ਹੈਗਾ।
ਸਰ, ਇਹਨੇ ਬੱਚੀ ਨੂੰ ਮਾਰਨ ਦੀ ਵੀ ਕੋਸ਼ਿਸ਼ ਕੀਤੀ ਤੇ ਬੱਚੀ ਦੇ ਹਾਲਾਤ ਜੇਕਰ ਦੇਖਣਾ ਉਹ ਕਿੱਦਾਂ ਦੇ?
ਬਿਲਕੁਲ ਜੀ, ਬੱਚੀ ਜਦੋਂ rape ਕਰ ਰਹੇ ਸੀਗੇ, ਉਦੋਂ ਉਹਨੇ ਉੱਥੇ ਸਟਰਗਲ ਕੀਤਾ, ਉਦੋਂ ਇਹਨੇ ਮੌਕੇ ਤੇ ਮੁੱਕਾ ਮਾਰ ਕਰਕੇ ਜਿਹੜਾ ਹੈਗਾ ਉਹਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ ਸੀਗੀ। ਇਸੇ ਕਰਕੇ ਜਿਹੜਾ ਹੈਗਾ ਤਫਤੀਸ਼ ਦੌਰਾਨ ਆਪਾਂ 376 ਏ ਤੇ 376 AB ਦਾ ਵਾਧਾ ਵੀ ਕੀਤਾ ਹੈਗਾ। ਹਜੇ ਤੱਕ ਦੀ ਤਫਤੀਸ਼ ਵਿੱਚ ਨਹੀਂ, 376 ਏ ਜਿਹੜੀ ਹੈਗੀ ਹੈ, ਉਹ ਐਸੇ ਕਰਕੇ ਲਾਈ ਜਾਂਦੀ ਕਿ ਜੇਕਰ rape ਦੇ ਦੌਰਾਨ ਵਿਕਟਿਮ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਵੇ, ਮਤਲਬ ਅਟੈਂਪਟ ਟੂ ਮਰਡਰ ਇੱਕ ਤਰੀਕੇ ਦੇ ਨਾਲ ਉਹਦੇ ਵਿੱਚ ਪਹਿਲਾਂ ਹੀ ਐਡ ਹੋ ਗਿਆ। ਔਰ AB ਜਿਹੜੀ ਹੈਗੀ ਹੈ, this is related to minor, 12 ਸਾਲ ਤੋਂ ਬੱਚਾ ਛੋਟਾ ਹੋਵੇ ਤੇ AB ਲੱਗਦੀ ਹੈਗੀ ਹੈ, ਉਹ ਵੀ ਲਾਇਆ। ਔਰ ਨਾਲ ਹੀ ਜਿਹੜੇ ਕਿਡਨੈਪਿੰਗ ਦੇ ਸੈਕਸ਼ਨਸ ਹੈਗੇ ਨੇ ਕਿ ਕੁੜੀ ਨੂੰ ਕਿਡਨੈਪ ਕਰਕੇ ਖੇਤਾਂ 'ਚ ਲੈ ਕਰਕੇ ਗਿਆ, ਉਹ ਵੀ ਜਿਹੜਾ ਹੈਗਾ ਵਾਧਾ ਜੁਰਮ ਕੀਤਾ ਗਿਆ ਇਹਦੇ ਵਿੱਚ।
ਕੰਮ ਕਰ ਕੀ ਕਰਦਾ?
ਇਹ ਇੱਥੇ ਪੇਂਟਰ ਦਾ ਕੰਮ ਕਰਦਾ ਸੀਗਾ, ਜਿਹੜੀ ਚੀਮਾ ਬੋਇਲਰਸ ਹੈਗੀ ਫੈਕਟਰੀ, ਉਸ ਤੋਂ ਪਹਿਲਾਂ IPF ਵਿੱਚ ਕੰਮ ਕਰਦਾ ਸੀਗਾ।